ਮੈਂ ਅੱਜ ਬਤੌਰ ਡੀਐਸਪੀ ਜਲਾਲਾਬਾਦ ਜੁਆਇਨ ਕੀਤਾ। ਸੋ ਮੇਰਾ ਮਕਸਦ ਸੀ ਸਾਰਿਆਂ ਨਾਲ ਰੂਬਰੂ ਹੋਣ ਦਾ ਔਰ ਨਾਲ ਹੀ ਮੈਂ ਸਾਰਿਆਂ ਨਾਲ ਇਹ ਗੱਲ ਸਾਂਝੀ ਕਰਨਾ ਚਾਹੁੰਦਾ ਸੀ ਕਿ ਜੇ ਜਲਾਲਾਬਾਦ ਦੇ ਵਿੱਚ ਅਨਸਰ ਨੇ ਜਾਂ ਕੋਈ ਮਾੜੇ ਅਨਸਰ ਨੇ, ਉਹਨਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਜਾਵੇ। ਇਹ ਗੱਲ ਤੁਹਾਡੇ ਮਾਧਿਅਮ ਰਾਹੀਂ ਮੈਂ ਆਮ ਪਬਲਿਕ ਤੱਕ ਪਹੁੰਚਾਉਣੀ ਚਾਹੁੰਦਾ ਸੀ। ਸੋ ਇਸ ਕਰਕੇ ਮੈਂ ਇੱਕ ਤਾਂ ਤੁਹਾਡੇ ਨਾਲ ਰੂਬਰੂ ਹੋਣਾ ਚਾਹੁੰਦਾ ਸੀ, ਦੂਸਰਾ ਮੈਂ ਮੈਸੇਜ ਲੋਕਾਂ ਤੱਕ ਪਹੁੰਚਾਉਣਾ ਚਾਹੁੰਦਾ।
ਸਰ, ਆਪ ਬਤੌਰ ਐਸਐਚਓ ਦੀਆਂ ਸੇਵਾਵਾਂ ਵੀ ਨਿਭਾ ਕੇ ਗਏ ਹੋ, ਅੱਜ ਇੱਕ ਵੱਡੀ ਚੇਅਰ ਤੇ ਬੈਠਣ ਦਾ ਮੌਕਾ ਮਿਲਿਆ ਹੈ। ਕ੍ਰਾਈਮ ਨੂੰ ਕਿਸ ਤਰ੍ਹਾਂ ਪੁਲਿਸ ਵੱਲੋਂ ਠੱਲ ਪਾਈ ਜਾਵੇਗੀ, ਜਿਸ ਤਰ੍ਹਾਂ ਨਸ਼ਾ ਜਾਂ ਚੋਰੀ ਦੀਆਂ ਘਟਨਾਵਾਂ ਨੇ?
ਇਹ ਪ੍ਰਮਾਤਮਾ ਦੀ ਬੜੀ ਕਿਰਪਾ ਹੋਈ ਆ, ਬਤੌਰ ਮੁੱਖ ਅਫਸਰ ਸੇਵਾਵਾਂ ਦਿੱਤੀਆਂ ਨੇ ਜੀ, ਔਰ ਅੱਜ ਇਸ ਕੁਰਸੀ ਤੇ ਬੈਠ ਕੇ ਸੇਵਾਵਾਂ ਦੇਣ ਦਾ ਮੌਕਾ ਮਿਲਿਆ। ਸੋ ਮੈਂ ਆਸ ਕਰਦਾ ਪੱਤਰਕਾਰ ਭਰਾਵਾਂ ਤੋਂ, ਆਪਣੇ ਪੁਲਿਸ ਮੁਲਾਜ਼ਮ ਭਰਾਵਾਂ ਤੋਂ, ਜਿਨ੍ਹਾਂ ਨਾਲ ਮੈਂ ਪਹਿਲਾਂ ਨੌਕਰੀ ਕੀਤੀ ਆ, ਔਰ ਨਾਲ ਹੀ ਆਮ ਪਬਲਿਕ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਜਲਾਲਾਬਾਦ ਦੇ ਏਰੀਏ ਵਿੱਚ ਜਿੰਨੇ ਵੀ ਕੋਈ ਮਾੜੇ ਅਨਸਰ ਨੇ, ਉਹਨਾਂ ਬਾਰੇ ਸਾਨੂੰ ਸਿੱਧੇ ਤੌਰ ਤੇ ਜਾਣਕਾਰੀ ਦੇ ਸਕਦੇ ਹੋ। ਔਰ ਜੋ ਵੀ ਮਾੜਾ ਅਨਸਰ ਇਹ ਕੰਮ ਕਰ ਰਿਹਾ ਕੋਈ ਗਲਤ, ਮੈਂ ਉਹਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਵੀ ਉਹ ਆਪਣਾ ਕੰਮ ਬੰਦ ਕਰ ਦੇਣ, ਨਹੀਂ ਤਾਂ ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਔਰ ਜਿੰਨੀ ਵੱਧ ਤੋਂ ਵੱਧ ਸਜ਼ਾ ਹੋਊਗੀ, ਉਹਨੂੰ ਦਿਵਾਉਣ 'ਚ ਅਸੀਂ ਕੋਸ਼ਿਸ਼ ਕਰਾਂਗੇ।
ਸਰ, ਇੱਕ ਦੇਖਣ ਚ ਆਉਂਦਾ, ਜਿਸ ਤਰ੍ਹਾਂ ਕੋਈ ਆਪ ਪੁਲਿਸ ਤੱਕ ਪਹੁੰਚ ਕਰਨੀ ਚਾਹੁੰਦਾ ਹੈ, ਕਈ ਵਾਰ ਉਹਨਾਂ ਦੇ ਮਨ 'ਚ ਡਰ ਹੁੰਦਾ ਹੈ ਵੀ ਅਸੀਂ ਪੁਲਿਸ ਨੂੰ ਇਤਲਾਹ ਦਿਆਂਗੇ, ਸਾਡਾ ਨਾਮ ਤੱਕ ਆਏਗਾ। ਕੀ ਕੋਈ ਪੁਲਿਸ ਦੇ ਵੱਲੋਂ ਆਉਣ ਵਾਲੇ ਸਮੇਂ 'ਚ ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜਾਏਗਾ, ਜਿਹੜਾ ਕਿ ਸਿੱਧਾ ਸੰਪਰਕ ਕੀਤਾ ਜਾ ਸਕੇ ਤੁਹਾਡੇ?
ਜੀ ਬਿਲਕੁਲ, ਸਰਕਾਰ ਵੀ ਔਰ ਪੰਜਾਬ ਪੁਲਿਸ ਵੀ ਆਮ ਪਬਲਿਕ ਨੂੰ ਆਪਣੇ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਹੈ, ਜਿਹਦੇ ਤਹਿਤ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਨਸ਼ਿਆਂ ਦੇ ਖਿਲਾਫ ਵੱਖ-ਵੱਖ ਸਮਿਆਂ ਤੇ ਜਿਹੜੇ ਮੁਹਿੰਮ ਵਿੱਢੀ ਗਈ ਸੀਗੀ ਔਰ ਉਹ ਅੱਜ ਵੀ ਚੱਲ ਰਹੀ ਹੈ, ਜਿਹਦੇ ਤਹਿਤ ਅਸੀਂ ਨਸ਼ਿਆਂ ਦੇ ਖਿਲਾਫ ਸੈਮੀਨਾਰ ਕਰ ਰਹੇ ਹਾਂ ਔਰ ਉਹਦੇ ਸੰਬੰਧੀ ਇੱਕ ਵੱਖਰਾ ਜਿਹੜਾ ਨੰਬਰ ਜਾਰੀ ਕੀਤਾ ਗਿਆ, ਹੈਲਪਲਾਈਨ ਨੰਬਰ, ਜਿਹਦੇ ਉੱਤੇ ਤੁਸੀਂ ਕਿਸੇ ਵੀ ਵਕਤ ਸਾਨੂੰ ਜਾਣਕਾਰੀ ਦੇ ਸਕਦੇ ਹੋ, ਪਰ ਉਹ ਜਾਣਕਾਰੀ ਸੱਚੀ ਹੋਵੇ। ਜੇ ਉਹ ਜਾਣਕਾਰੀ ਸੱਚੀ ਪਾਈ ਜਾਂਦੀ ਹੈ ਤਾਂ ਉਸ ਵਿਅਕਤੀ ਦੇ ਖਿਲਾਫ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਤੋਂ ਇਲਾਵਾ ਮੇਰੇ ਪਰਸਨਲ ਨੰਬਰ ਤੇ ਵੀ ਜਾਣਕਾਰੀ ਦੇ ਸਕਦੇ ਨੇ। ਮੇਰਾ ਪਰਸਨਲ ਨੰਬਰ ਨੋਟ ਕਰ ਲੈਣ, 9592200206। ਇਸ ਨੂੰ ਤੁਸੀਂ ਬਰਾਏ ਮਿਹਰਬਾਨੀ ਡਿਸਪਲੇ ਤੇ ਵੀ ਚਲਾ ਸਕਦੇ ਹੋ ਤਾਂ ਜੋ ਆਮ ਪਬਲਿਕ ਮੇਰੇ ਤੱਕ ਪਹੁੰਚ ਕਰ ਸਕੇ।
ਜੀ, ਇੱਕ ਗੁੰਡਾ ਅਨਸਰ ਨੇ, ਜਿਹੜੇ ਲੋਕ ਨੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਕਈ ਵਾਰ ਦੇਖਣ ਚ ਆਉਂਦਾ ਬਾਜ਼ਾਰਾਂ ਦੇ ਵਿੱਚ ਹਮਲੇ ਹੁੰਦੇ ਨੇ, ਉਹਨਾਂ ਦੇ ਹੱਥਾਂ 'ਚ ਵਾਈਪਨ ਹੁੰਦੇ ਨੇ ਜਾਂ ਤੇਜ਼ਧਾਰ ਹਥਿਆਰ ਹੁੰਦੇ ਨੇ, ਉਹਨਾਂ ਨੂੰ ਕੀ ਚੇਤਾਵਨੀ ਰਹੇਗੀ?
ਮੇਰੀ ਕੋਸ਼ਿਸ਼ ਇਹ ਰਹੇਗੀ, ਅਸੀਂ ਜਲਦੀ ਆਪਣੀ ਜਿਹੜਾ ਬਾਜ਼ਾਰ ਦੇ ਵਿੱਚ ਇੱਕ ਮੀਟਿੰਗ ਕਰਾਂਗੇ, ਜਿਹਦੇ ਵਿੱਚ ਜਿਹੜਾ ਆਮ ਦੁਕਾਨਦਾਰਾਂ ਨੂੰ, ਆਮ ਪਬਲਿਕ ਨੂੰ ਨਾਲ ਲੈ ਕੇ ਇਸ ਤੇ ਵਿਚਾਰ ਵੀ ਕੀਤੀ ਜਾਊਗੀ ਕਿ ਕਿਸ ਤਰ੍ਹਾਂ ਅਸੀਂ ਇਹਨਾਂ ਨਾਲ, ਗੁੰਡਾ ਅਨਸਰਾਂ ਨਾਲ ਨਿਬੜ ਸਕਦੇ ਹਾਂ। ਸੋ ਸਾਨੂੰ ਪਬਲਿਕ ਦੇ ਸਹਿਯੋਗ ਦੀ ਵੀ ਲੋੜ ਹੈ। ਹਰੇਕ ਜਗ੍ਹਾ ਤੇ ਪੁਲਿਸ ਦੀ ਪਹੁੰਚ ਨਹੀਂ ਹੋ ਸਕਦੀ ਔਰ ਨਵੇਂ ਕਾਨੂੰਨਾਂ ਦੇ ਮੁਤਾਬਕ ਆਮ ਪਬਲਿਕ ਨੂੰ ਪਾਬੰਦ ਕੀਤਾ ਗਿਆ ਵੀ ਉਹ ਪੁਲਿਸ ਦੀ ਮਦਦ ਕਰਨ। ਇਹ ਪਹਿਲਾਂ ਵੀ ਸੀ, ਪਰ ਹੁਣ ਇਹਦੇ ਵਿੱਚ ਜ਼ਿਆਦਾ ਉਹਨਾਂ ਨੂੰ, ਪਬਲਿਕ ਨੂੰ ਪਾਬੰਦ ਕੀਤਾ ਗਿਆ ਵੀ ਪੁਲਿਸ ਦੀ ਜਾਂ ਕਿਸੇ ਸਰਕਾਰੀ ਮੁਲਾਜ਼ਮ ਦੀ ਉਹ ਮਦਦ ਕਰਨ ਲਈ ਪਾਬੰਦ ਨੇ, ਨਹੀਂ ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਅਸੀਂ ਕਰ ਸਕਦੇ। ਸੋ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ ਮਦਦ ਕਰਨ। ਜੇ ਕੋਈ ਗੁੰਡਾ ਅਨਸਰ ਘੁੰਮ ਰਹੇ ਨੇ ਤੇ 10, 20, 50 ਬੰਦੇ ਉਹਨਾਂ ਨੂੰ ਬਿਲਕੁਲ ਪਿਆਰ ਨਾਲ ਖੜੇ ਕਰ ਸਕਦੇ ਆ, ਉਹਨਾਂ ਨਾਲ ਗੱਲਬਾਤ ਕਰ ਸਕਦੇ ਆ, ਕਿਉਂਕਿ ਜਿਹੜੇ ਗੁੰਡਾ ਅਨਸਰ ਨੇ ਕੁਝ ਇੱਕ ਨੇ, ਕੋਈ 2, 4, 10 ਹੋਣਗੇ। ਪਹਿਲੀ ਗੱਲ ਤਾਂ ਦੋ ਤਿੰਨ ਹੀ ਹੁੰਦੇ ਨੇ, 10, 20 ਬੰਦੇ ਸਾਡੇ ਭਰਾ ਦੁਕਾਨਦਾਰ ਇਕੱਠੇ ਹੋ ਕੇ ਉਹਨਾਂ ਨੂੰ ਗੱਲੀਂ ਲਾਹ ਸਕਦੇ ਨੇ, ਉਨੀ ਦੇਰ ਨੂੰ ਅਸੀਂ ਪਹੁੰਚ ਜਾਵਾਂਗੇ। ਸੋ ਇਸ ਤਰੀਕੇ ਨਾਲ ਅਸੀਂ ਵਿਚਾਰ ਵਟਾਂਦਰਾ ਕਰਕੇ ਵੀ ਕਿਸ ਤਰੀਕੇ ਨਾਲ ਠੱਲ ਪਾਈ ਜਾ ਸਕਦੀ ਹੈ, ਉਹ ਅਸੀਂ ਸਟ੍ਰੈਟਜੀ ਬਣਾ ਲਾਂਗੇ, ਉਹਦੇ ਮੁਤਾਬਕ ਕਰਾਂਗੇ।
ਸਰ, ਇੱਕ ਵਹੀਕਲ ਦੇ ਉੱਤੇ ਇਹਨਾਂ ਨੇ ਨੰਗੇ ਹੀ ਜਿਵੇਂ ਕਿਰਪਾਨਾਂ ਵਗੈਰਾ ਟੰਗੀਆਂ ਹੁੰਦੀਆਂ ਨੇ ਬਾਈਕ ਦੇ ਉੱਤੇ, ਉਹਨਾਂ ਦੀ ਚੈਕਿੰਗ ਕਰੋ।
ਉਹਦੇ ਲਈ ਅਸੀਂ ਜਿਹੜੀ ਟ੍ਰੈਫਿਕ ਪੁਲਿਸ ਆ, ਉਹਨਾਂ ਨੂੰ ਪਹਿਲਾਂ ਵੀ ਹਦਾਇਤ ਕੀਤੀ ਆ ਔਰ ਦੁਬਾਰਾ ਫਿਰ ਵੀ ਅਸੀਂ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਹਦਾਇਤ ਕਰਾਂਗੇ ਵੀ ਦੇਖੋ, ਵਹੀਕਲ ਬਹੁਤ ਜ਼ਿਆਦਾ ਨੇ, ਹਰੇਕ ਦੀ ਚੈਕਿੰਗ ਵੀ ਨਹੀਂ ਹੋ ਸਕਦੀ, ਬਟ ਜੋ ਸ਼ਰੇਆਮ ਜਿਹੜਾ ਕੋਈ ਵੀ ਹਥਿਆਰ ਲੈ ਕੇ ਜਾਂ ਹਥਿਆਰ ਟੰਗ ਕੇ ਚੱਲਦਾ ਹੈ, ਉਹਨੂੰ ਬਿਲਕੁਲ ਅਸੀਂ ਪਾਬੰਦ ਕਰਾਂਗੇ ਔਰ ਹਥਿਆਰ ਵੀ ਜ਼ਬਤ ਕੀਤੇ ਜਾਣਗੇ, ਵਹੀਕਲ ਵੀ ਜ਼ਬਤ ਕੀਤੇ ਜਾਣਗੇ ਔਰ ਸੰਬੰਧਿਤ ਜਿਹੜਾ ਆਦਮੀ ਆ, ਉਹਦੇ ਖਿਲਾਫ ਵੀ ਕਾਰਵਾਈ।
ਸਰ, ਇੱਕ ਟ੍ਰੈਫਿਕ ਵਾਲੇ ਦੀ ਡਿਊਟੀ ਤਾਂ ਬਹੁਤ ਵਧੀਆ ਕਰ ਰਹੇ ਨੇ। ਜਦੋਂ ਵੀ ਉਹ ਕੋਈ ਵਹੀਕਲ ਪਹਿਲਾਂ ਰੋਕਦੇ, ਉਹਨਾਂ ਨੂੰ ਪਹਿਲਾਂ ਹੀ ਫੋਨ ਤੇ ਗੱਲ ਕਰਾਈ ਜਾਂਦੀ ਉਹਨਾਂ ਨਾਲ ਹਰ ਇੱਕ ਦਾ।
ਚਲੋ ਦੇਖੋ ਜੀ, ਹਰੇਕ ਦਾ ਹੱਕ ਆ, ਉਹ ਆਪਣਾ ਰਾਈਟ ਮੁਤਾਬਕ ਗੱਲ ਵੀ ਕਰਾ ਸਕਦੇ ਆ। ਸਾਡਾ ਵੀ ਫਰਜ਼ ਆ ਵੀ ਅਸੀਂ ਗੱਲ ਕਰੀਏ। ਕਈ ਵਾਰ ਜੈਨੂਅਨ ਪ੍ਰੋਬਲਮ ਹੁੰਦੀ ਆ ਕਿਸੇ ਦੀ ਔਰ ਅਸੀਂ ਉਹ ਸੁਣਨ ਲਈ ਵੀ ਤਿਆਰ ਆ। ਅਸੀਂ ਲੋਕਾਂ ਦੀ ਮਦਦ ਲਈ ਬੈਠੇ ਹਾਂ, ਲੋਕਾਂ ਨੂੰ ਪਰੇਸ਼ਾਨ ਕਰਨ ਲਈ ਨਹੀਂ। ਜੇ ਕਿਸੇ ਦੀ ਜੈਨੂਅਨ ਪ੍ਰੋਬਲਮ ਆ, ਅਸੀਂ ਸੁਣ ਕੇ ਹੱਲ ਵੀ ਕਰਾਂਗੇ, ਪਰ ਜੇਕਰ ਕੋਈ ਗਲਤ ਅਨਸਰ ਹੈ, ਉਹਦੇ ਖਿਲਾਫ ਕਾਰਵਾਈ।
ਸਰ, ਇੱਕ ਦੇਖਣ 'ਚ ਆ ਰਿਹਾ ਜੀ, ਜਿਹੜੇ ਮਨ ਚੱਲੇ ਨੇ, ਜਿਹੜੇ ਕਿ ਸਕੂਲਾਂ ਦੇ ਬਾਹਰ ਗੇੜੀਆਂ ਲਾਉਂਦੇ ਨੇ, ਕਾਲਜਾਂ ਦੇ ਬਾਹਰ ਗੇੜੀਆਂ ਲਾਉਂਦੇ ਨੇ, ਉਹਨਾਂ ਪ੍ਰਤੀ ਕਿਸ ਤਰ੍ਹਾਂ ਦਾ ਐਕਸ਼ਨ ਲਿਆ ਜਾਏਗਾ ਜੀ, ਐਕਸ਼ਨ ਲਿਆ ਜਾਏਗਾ ਜੀ?
ਬੜੀ ਵਧੀਆ ਗੱਲ ਤੁਸੀਂ ਕੀਤੀ ਹੈ। ਉਹਦੇ ਲਈ ਵੀ ਮੈਂ ਕੋਸ਼ਿਸ਼ ਕਰ ਰਿਹਾ, ਸਿਟੀ ਸਦਰ ਔਰ ਅਮੀਰ ਖਾਸ ਜਿਹੜੇ ਜੁਆਇੰਟ ਜਲਾਲਾਬਾਦ ਦੇ ਨਾਲ ਹੈਗੇ, ਇਹਨਾਂ ਤੋਂ ਮੁਲਾਜ਼ਮ ਲੈ ਕੇ ਇੱਕ ਟੀਮ ਤਿਆਰ ਕਰਾਂਗੇ, ਜਿਹੜੇ ਛੁੱਟੀ ਸਮੇਂ ਔਰ ਸਕੂਲ ਲੱਗਣ ਸਮੇਂ ਇਹਨਾਂ ਦੇ ਆਸ-ਪਾਸ ਨਿਗਰਾਨੀ ਰੱਖਣਗੇ ਔਰ ਜਿਹੜੇ ਗਲਤ ਅਨਸਰ ਨੇ ਜਾਂ ਗੇੜੀਆਂ ਲਾਉਣ ਵਾਲੇ ਨੇ, ਉਹਨਾਂ ਦੇ ਵਹੀਕਲ ਅਸੀਂ ਜ਼ਬਤ ਕਰਾਂਗੇ।
ਸਰ, ਇੱਕ ਨਾਬਾਲਗ ਬੱਚਿਆਂ ਨੂੰ ਲੈ ਕੇ ਕਿਸ ਤਰ੍ਹਾਂ ਰਹੇਗੀ ਮੁਹਿੰਮ?
ਉਹਦੇ ਸੰਬੰਧੀ ਸਰਕਾਰ ਨੇ ਨਵੇਂ ਕਾਨੂੰਨਾਂ ਵਿੱਚ ਕਾਫੀ ਸਖਤੀ ਨਾਲ ਜਿਹੜਾ ਹਦਾਇਤ ਕੀਤੀ ਹੈ ਵੀ ਨਾਬਾਲਗ ਬੱਚਿਆਂ ਨੂੰ ਵਹੀਕਲ ਦੇਣ ਵਾਲੇ ਮਾਂ-ਬਾਪ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ, ਪਲੱਸ ਜੁਰਮਾਨਾ ਵੀ ਹੋਊਗਾ, ਜਿਹੜਾ ਅਮੂਮਨ ਮੇਰੇ ਹਿਸਾਬ ਨਾਲ 10,000 ਤੋਂ ਲੈ ਕੇ 20-25 ਹਜ਼ਾਰ ਤੱਕ ਹੈਗਾ। ਸੋ ਮੈਂ